ਫਰਕ ਬਹੁਤ ਹੈ ਜੀ, ਲੋਕਾਂ ਦਾ ਰੁਝਾਨ ਤੇ ਵਧੀ ਜਾਂਦਾ, ਹਲਕਾ ਹਲਕਾ ਰੁਝਾਨ ਵਧੀ ਜਾਂਦਾ ਹੈਗਾ। ਵੈਸੇ ਤਾਂ ਜਨਸੰਖਿਆ ਵੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਵੈਸੇ ਵੀ ਫਰਕ ਪੈ ਜਾਂਦਾ ਹੈਗਾ।
ਚਾਈਨਾ ਦੀ ਲੜੀ ਨਾਲ ਕਾਫੀ ਫਰਕ ਪਿਆ ਸੀਗਾ ਪਿਛਲੀ ਵਾਰ।
ਹਾਂ, ਤਿੰਨ ਚਾਰ ਪੰਜ ਸਾਲ ਤੋਂ ਚਾਈਨਾ ਦੀ ਲੜੀ ਦਾ ਬਹੁਤ ਫਰਕ ਪਿਆ ਸੀਗਾ, ਲੋਕੀ ਤੇ ਬਿਲਕੁਲ ਹੀ ਪਾਣੀ ਦੇ ਦੀਵੇ ਜਗਾਉਣ ਲੱਗ ਪਏ। ਹੁਣ ਫਿਰ ਲੋਕਾਂ ਦਾ ਰੁਝਾਨ ਦੇਖੋ, ਜੋ ਸੱਚ ਹੈ ਸੱਚ ਵੱਲ ਤੇ ਪਾਸੇ ਜਾਣਾ ਪੈਣਾ। ਹਾਂਜੀ, ਦੀਵੇ ਨਾਲ ਦੇਖੋ ਜੀ, ਪ੍ਰਮਾਤਮਾ ਨਾਲ ਜਦੋਂ ਆਪਾਂ ਕਿਸੇ ਚੀਜ਼ ਨਾਲ ਸ਼ਰਾਰਤ ਕਰਦੇ ਹਾਂ ਤੇ ਫਿਰ ਨੁਕਸਾਨ ਵੀ ਝੱਲਣਾ ਪੈਂਦਾ, ਪ੍ਰਮਾਤਮਾ ਰੁੱਸ ਜਾਂਦੇ ਹੈਗੇ ਆ। ਤੇ ਜਿਹੜਾ ਕੁਦਰਤੀ ਚੀਜ਼ ਹੈਗੀ ਹੈ ਤੇ ਕੁਦਰਤੀ ਹੈ ਨਾ, ਉਹ ਕਿਸੇ ਦਾ ਕੁਛ ਨਹੀਂ ਗਾ। ਨਾਲੇ ਬੰਦਾ ਜਿੰਨਾ ਮਰਜ਼ੀ ਸਿਆਣਾ ਹੋ ਜਾਏ, ਭਗਵਾਨ ਤੋਂ ਗਾਂਹ ਤੇ ਕੋਈ ਜਾ ਹੀ ਨਹੀਂ ਸਕਦਾ।
ਆਖਰ ਪਰੰਪਰਾ ਕੀ ਹੈ ਪੁਰਾਣੀ ਜਿਹੜੀ ਆ ਦੀਵਾ ਤੋਂ ਜਿਹੜੀ ਸ਼ੁਰੂ ਹੋਈ?
ਇਹ ਜਦੋਂ ਸ਼੍ਰੀ ਰਾਮਚੰਦਰ ਜੀ ਅਯੋਧਿਆ ਵਾਪਸ ਆਏ ਸੀ ਸ਼੍ਰੀਲੰਕਾ ਚੋਂ ਯੁੱਧ ਜਿੱਤ ਕੇ, ਤੇ ਫਿਰ ਦੀਪਾਵਲੀ ਮਨਾਈ ਗਈ ਸੀ, ਇਹਦੇ ਖੁਸ਼ੀ ਦੇ ਵਿੱਚ Diwali ਮਨਾਈ ਗਈ ਸੀ। ਤੇ ਉਦੋਂ ਤੋਂ ਹੀ ਇਹ ਘਰਾਂ 'ਚ ਸਰ੍ਹੋਂ ਦਾ ਤੇਲ ਬਾਲਣਾ ਬਹੁਤ ਸ਼ਗਨ ਦਾ ਕੰਮ ਹੈਗਾ ਤੇ ਹਰ ਘਰ ਦੇ ਵਿੱਚ ਵੱਧ ਤੋਂ ਵੱਧ ਲੋਕ ਮਿੱਟੀ ਦੇ ਦੀਵੇ ਜਲਾਉਂਦੇ ਆ ਤੇ ਲక్ష్ਮੀ ਦੀ ਪੂਜਾ ਕਰਦੇ ਆ ਤੇ ਸਭ ਦੇ ਘਰ ਬਦਲੇ। ਅੱਜ ਦਾ ਦਿਨ ਇੱਕ ਐਸਾ ਦਿਨ ਹੁੰਦਾ, ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ, ਭਾਵੇਂ ਕਿਸੇ ਕੋਲ ਪੈਸਾ ਹੋਵੇ ਨਾ ਹੋਵੇ, ਲੇਕਿਨ ਅੱਜ ਦੇ ਦਿਨ ਬਹੁਤ ਖਰਚਾ ਕਰਦੇ Diwali ਤੇ। ਹਰ ਬੰਦਾ ਕਰਦਾ, ਭਾਵੇਂ ਕੋਈ ਸੌ ਰੁਪਏ ਦਿਹਾੜੀ ਕਰਦਾ ਤੇ ਭਾਵੇਂ ਕੋਈ ਲੱਖ ਰੁਪਏ ਦਿਹਾੜੀ। ਇਹ ਤਿਉਹਾਰ ਹੀ ਐਸਾ ਬਣਿਆ ਹੈਗਾ ਕਿ ਇਹ ਤੇ ਹਰ ਬੰਦਾ ਇੱਕ ਦਿਨ ਖੁਸ਼ ਹੋ ਜਾਂਦਾ। ਅਸੀਂ ਲੋਕਾਂ ਨੂੰ ਤੇ ਇਹੋ ਮੈਸੇਜ ਦਿੰਦੇ ਆ ਕਿ ਸ੍ਰਿਸ਼ਟੀ ਨਾਲ ਨਾ ਬਈ ਹਰਕਤਾਂ ਕਰੋ ਤੇ ਆਪਣੇ ਜੋ ਸਿਸਟਮ ਬਣਿਆ ਉਹਦੇ ਨਾਲ ਤੁਰੇ ਰਹੋ। ਤੇ ਸਾਨੂੰ ਇਹ ਲਾਲਚ ਨਹੀਂ ਕਿ ਤੁਸੀਂ ਮਿੱਟੀ ਦਾ ਭਾਂਡਾ ਵਰਤੋਗੇ ਸਾਨੂੰ ਰੋਟੀ ਮਿਲੇਗੀ, ਇਹ ਗੱਲ ਨਹੀਂ ਹੈਗੀ। ਰੋਟੀ ਤੇ ਮਿਲਦੀ, ਭਗਵਾਨ ਨੇ ਸਭ ਕੁਝ ਦੇਣੀ, ਲੇਕਿਨ ਤੁਸੀਂ ਮਿੱਟੀ ਦੇ ਭਾਂਡੇ 'ਚ ਜੋ ਵੀ ਚੀਜ਼ ਦਾਲ ਬਣਾਓਗੇ, ਕੁਛ ਵੀ ਚੀਜ਼ ਬਣਾਓਗੇ, ਹਰ ਇੱਕ ਚੀਜ਼ ਦਾ ਬੈਨੀਫਿਟ ਮਿਲੇਗਾ ਤੁਹਾਨੂੰ। ਪਾਣੀ ਵੀ ਪੀਓਗੇ ਉਹਦਾ ਵੀ ਬੈਨੀਫਿਟ ਮਿਲੇਗਾ। ਮਿੱਟੀ ਦੇ ਘੜੇ ਦਾ ਪਾਣੀ ਵੀ ਪੀਓਗੇ, ਤੁਹਾਨੂੰ ਫਿਲਟਰ ਦਾ ਪਾਣੀ ਪੀਣ ਦੀ ਕੋਈ ਲੋੜ ਨਹੀਂ, ਉਹ ਫਿਲਟਰ ਵਰਗਾ ਪਾਣੀ ਤੁਹਾਨੂੰ ਲੱਗੇਗਾ ਤੇ ਬਹੁਤ ਹੀ ਟੇਸਟ ਪਾਣੀ ਬਣਦਾ। ਤੇ ਇਹ ਗੱਲ ਨਹੀਂ ਕਿ ਘੜਾ ਮਤਲਬ ਕਿ ਅੱਜ ਹੀ ਗਏ ਤੇ ਘੜੇ ਨੂੰ ਹੱਥ ਨਾ ਮਾਰੋ, ਅੰਦਰੋਂ ਸਾਫ਼ ਕਰਕੇ ਭਾਵੇਂ ਚਾਰ ਮਹੀਨੇ ਪਾਣੀ ਪੀਂਦੇ ਰਹੋ, ਮਾੜਾ ਜਿਹਾ ਵਿੱਚ ਹਿਲਾ ਕੇ ਤੇ ਸੁੱਟ ਦਿਓ।